Amritsar commissioner ਦੇ ਥਾਣਾ ਸਿਵਲ ਲਾਈਨ ਵਿਖੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਡੇ ਵੱਲੋਂ ਅ, ਇਸ ਤੋਂ ਇਲਾਵਾ ਜੋ paramilitary forces, F S T, S S T ਟੀਮਾਂ ਵੱਲੋਂ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ, ਜਿਸ ਦੇ ਤਹਿਤ ਸਤਾਰਾਂ ਤਰੀਕ ਨੂੰ ਏਐਸਆਈ ਜਤਿੰਦਰ ਸਿੰਘ ਤੇ ਉਹਨਾਂ ਦੀ ਪਾਰਟੀ ਅ, ਕੋਟ ਰੋਡ ਤੇ ਅ, ਗਸ਼ਤ ਕਰ ਰਹੀ ਸੀ, ਜਦੋਂ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਹੈ ਕਿ ਅ, ਰਣਜੀਤ ਸਿੰਘ ਪੁੱਤਰ ਸ- ਅ, ਸਰਵਣ ਸਿੰਘ ਵਾਸੀ ਕਰਤਾਰਪੁਰ ਜਲੰਧਰ, ਜੋ ਕਿ ਹਾਲ ਆਪਣੀ ਸਹੁਰਾ ਪਰਿਵਾਰ ਮਾਲ ਰੋਡ ਅ, ਦੇ ਨਾਲ ਰਹਿ ਰਿਹਾ ਵਾ, ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੋਲ ਨਜਾਇਜ਼ ਪੁਆਇੰਟ ਥ੍ਰੀ ਟੂ ਪਿਸਟਲ ਆ, ਜਿਸ ਦੀ ਇਹ ਦੁਰ- ਦੁਰਵਰਤੋਂ ਕਰਕੇ ਲੁੱਟਾਂ ਖੋਹਾਂ ਨੂੰ ਅੰਜਾਮ, ਪਹਿਲਾਂ ਵੀ ਉਹਦੇ ਖਿਲਾਫ ਕਾਫੀ ਮੁਕੱਦਮੇ ਨੇ, ਤੇ ਇਸ ਕੋਲੋਂ ਅਗਰ ਇੱਥੇ ਨਾਕਾ ਲਗਾ ਕੇ ਸਰਚ ਕੀਤੀ ਜਾਵੇ ਤਾਂ ਇਸ ਕੋਲੋਂ ਇਹ ਪਿਸਟਲ ਬਰਾਮਦ ਹੋ ਸਕਦਾ ਵਾ। ਜਿਸ ਤੋਂ ਬਾਅਦ ਸਾਡੀ ਪਾਰਟੀ ਨੇ ਕੋਟ ਰੋਡ ਤੇ ਇੱਕ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਦੋਸ਼ੀ ਅ, ਅ, ਆਪਣੇ ਅ, ਇੱਥੇ ਆਉਂਦਾ ਵਾ ਤਾਂ ਸਾਡੀ ਪਾਰਟੀ ਵੱਲੋਂ ਸਰਚ ਕੀਤੀ ਜਾਂਦੀ ਹੈ, ਤਾਂ ਇਸ ਕੋਲੋਂ ਇੱਕ ਬੱਤੀ ਬੋਰ ਦਾ ਨਾਜਾਇਜ਼ ਪਿਸਟਲ ਤੇ ਨਾਲ ਇੱਕ ਜਿੰਦਾ ਰੌਂਦ ਇਸ ਕੋਲੋਂ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਇਸ ਨੂੰ ਅਰੈਸਟ ਕਰਕੇ ਅਸੀਂ ਅ, ਇਸ ਦੇ ਖਿਲਾਫ ਅਧੀਨ ਧਾਰਾ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ ਤੇ ਮੁਕੱਦਮਾ ਦਰਜ ਕਰਕੇ ਇਸ ਦਾ ਦੋ ਦਿਨ ਦਾ।